ਪੰਜਾਬ ਪੱਧਰ ਦੇ ਪੱਧਰ 'ਤੇ ਪ੍ਰਬੁੱਧ ਭਾਰਤ ਫਾਊਂਡੇਸ਼ਨ ਵੱਲੋਂ ਜੋ ਮਹਾਨ ਪਰਮ ਪੂਜਨੀਏ ਭਾਰਤ ਰਤਨ ਡਾਕਟਰ ਭੀਮ ਰਾਓ ਅੰਬੇਦਕਰ ਜੀ ਦੇ ਵਿਚਾਰਾਂ ਨੂੰ, ਉਹਨਾਂ ਦੇ ਜੀਵਨ ਸੰਘਰਸ਼ ਬਾਰੇ ਨੂੰ, ਜੋ ਉਹਨਾਂ ਦੀਆਂ ਉਪਲਬਧੀਆਂ, ਜੋ ਉਹਨੇ ਡਿਗਰੀਆਂ ਹਾਸਲ ਕੀਤੀਆਂ, ਬੱਤੀ ਡਿਗਰੀਆਂ, ਉਹਨਾਂ ਨੂੰ ਜਨ ਜਨ ਤੱਕ ਪਹੁੰਚਾਉਣ ਦੇ ਲਈ ਪੰਜਾਬ ਪੱਧਰ 'ਤੇ ਜੋ ਪ੍ਰਬੁੱਧ ਭਾਰਤ ਫਾਊਂਡੇਸ਼ਨ ਹੈ, ਉਹਦੇ ਵੱਲੋਂ ਪਿਛਲੇ ਕਾਫੀ ਅਰਸੇ ਤੋਂ ਬੱਚਿਆਂ ਦੇ ਲਈ ਐਗਜ਼ਾਮ ਕਰਵਾਇਆ ਜਾ ਜਾਂਦਾ ਹੈ, ਜਿਸ ਦੇ ਵਿੱਚ ਜਿਸ ਦੀ ਜ਼ਿੰਮੇਵਾਰੀ ਪਿੰਡ ਬਜਵਾੜੇ ਵਿੱਚੋਂ Doctor B R Ambedkar Social Reformer Association ਨੇ ਪਿੰਡ ਲੈਵਲ 'ਤੇ ਲਈ ਹੋਈ ਹੈ। ਇਹਦੇ ਵਿੱਚ ਜੋ ਬੱਚੇ ਹੋਣਗੇ ਛੇਵੀਂ ਕਲਾਸ ਤੋਂ ਲੈ ਕੇ ਬਾਰ੍ਹਵੀਂ ਤੱਕ, ਬਾਰ੍ਹਵੀਂ ਕਲਾਸ ਤੋਂ ਲੈ ਕੇ ਚਾਲੀ ਸਾਲ ਦੀ ਉਮਰ ਤੱਕ ਕੋਈ ਵੀ ਐਗਜ਼ਾਮ ਇਹ ਦੇ ਸਕਦਾ ਹੈ। ਐਗਜ਼ਾਮ ਓਬਜੈਕਟਿਵ ਟਾਈਪ ਹੁੰਦਾ ਹੈ, ਜਿਸ ਦੇ ਵਿੱਚ ਪੂਰਾ ਜੀਵਨ ਬਾਬਾ ਸਾਹਿਬ ਜੀ ਦੇ ਪ੍ਰਤੀ ਹੀ ਦੱਸਿਆ ਜਾਂਦਾ ਹੈਗਾ ਅਤੇ ਜਿਸ ਦੇ ਵਿੱਚ ਫਸਟ ਪ੍ਰਾਈਜ਼ ਪੰਜਾਹ ਹਜ਼ਾਰ, ਸੈਕਿੰਡ ਪ੍ਰਾਈਜ਼ ਵੀਹ ਹਜ਼ਾਰ, ਥਰਡ ਪ੍ਰਾਈਜ਼ ਦਸ ਹਜ਼ਾਰ ਦਿੱਤਾ ਜਾਂਦਾ ਹੈ ਪ੍ਰਬੁੱਧ ਭਾਰਤ ਫਾਊਂਡੇਸ਼ਨ ਵੱਲੋਂ। ਅਤੇ ਉਹ ਹਰ ਤਰ੍ਹਾਂ ਪੜ੍ਹਾਈ ਦੇ ਵਿੱਚ ਵੀ ਮਦਦ ਕਰਦੇ ਹਨ ਜੋ ਬੱਚਾ ਪੜ੍ਹਨ ਯੋਗ ਹੋਵੇ। ਅਤੇ ਜਿਸ 'ਤੇ ਬਾਅਦ ਜੋ ਜ਼ਿੰਮੇਵਾਰੀ ਪਿੰਡ ਬਜਵਾੜੇ ਤੋਂ ਲਈ ਹੋਈ ਹੈ, ਬਜਵਾੜੇ ਲੈਵਲ 'ਤੇ ਵੀ ਬੱਚਿਆਂ ਨੂੰ ਫਸਟ ਪ੍ਰਾਈਜ਼ ਇਕੱਤੀ ਸੌ, ਦੂਜੇ 'ਤੇ ਇੱਕੀ ਸੌ ਅਤੇ ਤੀਜੇ 'ਤੇ ਗਿਆਰਾਂ ਸੌ ਰੁਪਇਆ ਦਿੱਤਾ ਜਾਂਦਾ ਹੈ। ਇਹ ਛੇਵੀਂ ਤੋਂ ਲੈ ਕੇ ਬਾਰ੍ਹਵੀਂ ਨੂੰ ਅਲੱਗ, ਬਾਰ੍ਹਵੀਂ ਤੋਂ ਲੈ ਕੇ ਚਾਲੀ ਸਾਲ ਦੀ ਉਮਰ ਤੱਕ ਦੇ ਬੱਚਿਆਂ ਨੂੰ ਅਲੱਗ, ਤਾਂ ਕਿ ਸਾਡੇ ਬੱਚੇ ਆਪਣੇ ਮਹਾਨ ਰਹਿਬਰਾਂ ਬਾਰੇ ਜਾਣ ਸਕਣ ਅਤੇ ਆਪਣੀ ਜਨਰਲ ਨੌਲੇਜ ਵਿੱਚ ਵਾਧਾ ਕਰ ਸਕਣ, ਤਾਂ ਕਿ ਉਹ ਵੱਧ ਤੋਂ ਵੱਧ ਪੜ੍ਹਾਈ ਦੇ ਨਾਲ ਜੁੜ ਸਕਣ, ਆਪਣੇ ਰਹਿਬਰਾਂ ਦੀਆਂ ਡਿਗਰੀਆਂ ਨੂੰ ਜਾਣ ਕੇ ਉਹ ਵੀ ਡਿਗਰੀਆਂ ਦੀ ਪ੍ਰਾਪਤੀ ਕਰ ਸਕਣ। ਸੋ ਇੰਨਾ ਹੀ ਕਹਿੰਦੇ ਹੋਏ ਮੈਂ ਧੰਨਵਾਦ ਕਰਦਾ।
ਸਰ, ਜਿਹੜਾ ਜਿਹੜਾ ਸਮਾਂ ਸਰ ਕਿੰਨੇ ਤੋਂ ਕਿੰਨੇ ਆ, ਜਿਹੜਾ ਕਿੰਨੀ ਤਰੀਕ ਤੋਂ ਆ ਪੇਪਰ ਦਾ ਹੈਗਾ?
ਪੱਚੀ ਅਗਸਤ ਦਿਨ ਐਤਵਾਰ ਜੀ, ਸਮਾਂ ਸਵੇਰੇ ਨੌ ਤੋਂ ਗਿਆਰਾਂ ਵਜੇ ਦਾ ਹੈ ਜੀ।
ਤੇ ਕੋਈ ਸਰ ਕੰਟੈਕਟ ਨੰਬਰ ਵੀ ਬੋਲ ਦਿਓ ਆਪਣਾ।
ਨੰਬਰ ਕੰਟੈਕਟ ਨੰਬਰ ਹੈ ਜੀ seven six nine six four three one seven two five.
ਤੇ ਸਰ, ਕਿਹੜੀ ਜਗ੍ਹਾ ਦੇ ਬਜਵਾੜੇ ਦੇ ਐਡਰੈਸ ਦੱਸ ਦਿਓ।
ਪਿੰਡ ਬਜਵਾੜੇ ਵਿੱਚ ਸ਼੍ਰੀ ਗੁਰੂ ਰਵਿਦਾਸ ਮੰਦਿਰ, ਸੰਤ ਹਰੀਦਾਸ ਜੀ ਮਹਾਰਾਜ।
ਵੀ ਸਾਡਾ ਪੱਚੀ ਅਗਸਤ ਦੋ ਹਜ਼ਾਰ ਚੌਵੀ ਨੂੰ ਅਸੀਂ ਜੋ ਤਿੰਨ ਚਾਰ ਸਾਲਾਂ ਤੋਂ ਪੇਪਰ ਕਰਵਾ ਰਹੇ ਹਾਂ ਭਾਰਤ ਪ੍ਰਬੁੱਧ ਫਾਊਂਡੇਸ਼ਨ ਦੇ ਸਹਿਯੋਗ ਨਾਲ, ਅਤੇ ਉਹ ਅਸੀਂ ਕਰਾਉਣ ਲਈ ਤੁਹਾਡੇ ਰੂਬਰੂ ਹੋਏ ਹਾਂ। ਅਤੇ ਇਹਦੇ ਵਿੱਚ ਅਸੀਂ ਇਹ ਦੱਸਣਾ ਚਾਹੁੰਦੇ ਹਾਂ ਵੀ ਭਾਰਤ ਪ੍ਰਬੁੱਧ ਫਰ ਫਾਊਂਡੇਸ਼ਨ ਜਿਹੜੀ ਆ, ਉਹ ਕਾਫੀ ਸਾਲਾਂ ਤੋਂ ਬੱਚਿਆਂ ਦੇ ਪ੍ਰਤੀ ਸਕਾਲਰਸ਼ਿਪ ਦੇ ਪ੍ਰਤੀ ਪੇਪਰ ਕਰਵਾ ਰਹੀ ਆ, ਅਤੇ ਉਹਦੇ ਵਿੱਚ ਉਹਨਾਂ ਦੇ ਸਿਕਸ ਤੋਂ ਟਵੈਲਵ ਤੱਕ ਜਿਹੜੇ ਨਾਮ ਹੈਗੇ ਆ, ਉਹ ਪਹਿਲੇ ਸਥਾਨ ਵਾਲੇ ਨੂੰ ਪੰਜਾਹ ਹਜ਼ਾਰ, ਦੂਸਰੇ ਵਾਲੇ ਨੂੰ ਵੀਹ ਹਜ਼ਾਰ ਅਤੇ ਤੀਸਰੇ ਵਾਲੇ ਨੂੰ ਦਸ ਹਜ਼ਾਰ ਹੈ। ਅਤੇ ਇਸੇ ਤਰ੍ਹਾਂ ਪਲੱਸ ਟੂ ਤੋਂ ਚਾਲੀ ਸਾਲ ਦੀ ਉਮਰ ਤੱਕ ਵੀ ਉਹ ਪੇਪਰ ਦੇ ਸਕਦਾ ਹੈ। ਇਹ ਸਾਡੀ ਨਿਊਜ਼ ਕਵਰ ਕਰਾਉਣ ਦਾ ਮਤਲਬ ਇਹ ਹੈ, ਅਸੀਂ ਪਿੰਡ ਬਜਵਾੜਾ, ਜ਼ਿਲ੍ਹਾ hoshiarpur ਤੋਂ ਇੱਕ ਪੇ- ਬੱਚਿਆਂ ਦਾ ਪੇਪਰ ਇੱਥੇ ਵੀ ਹੋਏਗਾ ਤੇ ਇਹਦੇ ਵਿੱਚ ਅਸੀਂ ਆਪਣੇ ਸੰਸਥਾ ਜਿਹੜੀ ਸਾਡੀ ਲੋਕਲ ਲੈਵਲ ਤੇ ਬਣੀ ਹੋਈ ਆ, Doctor B R Ambedkar Social Reformer Association, ਉਹਦੇ ਵੱਲੋਂ ਵੀ ਅਸੀਂ ਸਪੈਸ਼ਲ ਬੱਚਿਆਂ ਦੀ ਹੌਸਲਾ ਅਫਜ਼ਾਈ ਲਈ ਇਕੱਤੀ ਸੌ, ਇੱਕੀ ਸੌ, ਗਿਆਰਾਂ ਸੌ, ਇਹ ਵੀ ਛੇਵੀਂ ਤੋਂ ਲੈ ਕੇ ਬਾਰਾਂ ਬਾਰ੍ਹਵੀਂ ਤੱਕ ਦੇ ਬੱਚਿਆਂ ਲਈ ਤੇ ਬਾਰ੍ਹਵੀਂ ਤੋਂ ਉੱਪਰ ਵਾਲਿਆਂ ਚਾਲੀ ਸਾਲ ਦੀ ਏਜ ਤੱਕ ਜਿਹੜੇ ਵੀ ਬੱਚੇ ਹੋਣਗੇ, ਉਹਨਾਂ ਲਈ ਵੀ ਇਸੇ ਤਰ੍ਹਾਂ ਇਕੱਤੀ ਸੌ, ਇੱਕੀ ਸੌ ਤੇ ਗਿਆਰਾਂ ਸੌ ਪ੍ਰਾਈਜ਼ ਹੋਣਗੇ। ਤੇ ਇਸ ਪੇਪਰ ਨੂੰ ਆਪਾਂ ਪੱਚੀ ਅਗਸਤ ਨੂੰ ਪਵਾਵਾਂਗੇ ਤੇ ਉਹਦਾ ਟਾਈਮ ਹੋਏਗਾ ਦਸ ਤੋਂ ਗਿਆਰਾਂ ਵਜੇ ਦਾ। ਤੇ ਸਾਰਿਆਂ ਨੂੰ ਅਸੀਂ ਇਹ ਅਪੀਲ ਕਰਨਾ ਚਾਹੁੰਦੇ ਹਾਂ ਵੀ ਇਸ ਸੰਸਥਾ ਨਾਲ ਵੱਧ ਤੋਂ ਵੱਧ ਜੁੜੋ ਤੇ ਬਾਬਾ ਸਾਹਿਬ ਦੇ ਵਿਚਾਰਾਂ ਨੂੰ ਪੜ੍ਹੋ ਤੇ ਅੱਗੇ ਵਧੋ। ਪੜ੍ਹੋ ਜੁੜੋ ਸੰਘਰਸ਼ ਦੇ ਨਾਅਰੇ ਨੂੰ ਲੈ ਕੇ ਤੇ ਆਪਣੇ ਹੋਰ ਵੀ ਜਿੰਨੇ ਵੀ ਦਿਲ 'ਚ ਅਰਮਾਨ ਆ ਪੂਰੇ ਕਰੋ, ਕਿਉਂਕਿ ਪ੍ਰਬੁੱਧ ਫਾਊਂਡੇਸ਼ਨ ਜਿਹੜੀ ਆ, ਜੇ ਕੋਈ ਬੱਚਾ ਫਸਟ ਆਉਂਦਾ ਆ ਤੇ ਉਹ ਉਦੋਂ ਅੱਗੇ ਅਪ ਲੈਵਲ ਤਾਈਂ ਇੱਕ ਪ੍ਰਤੀਯੋਗਿਤਾ ਹੁੰਦੀ ਆ, ਉਹਦੇ ਵਿੱਚ ਉਹਦੀ ਸਾਰੀ ਪੜ੍ਹਾਈ ਦਾ ਖਰਚਾ ਜਾਂ ਹੋਰ ਵੀ ਉਹਦੀ ਐਜੂਕੇਸ਼ਨ ਦੇ ਖਰਚੇ ਚੱਕਣ ਲਈ ਸਮਰੱਥ ਆ। ਤੇ ਅਸੀਂ ਗਰੀਬ ਬੱਚਿਆਂ ਨੂੰ ਇਹ ਅਪੀਲ ਕਰਨਾ ਚਾਹੁੰਦੇ, ਵੱਧ ਤੋਂ ਵੱਧ ਜੁੜੋ ਤੇ ਪੇਪਰ ਦੇ ਵਿੱਚ ਹਿੱਸਾ ਲਓ।
jan punjabi news ਤੇ ਨਵੀਆਂ ਤੇ ਤਾਜ਼ੀਆਂ ਖਬਰਾਂ ਦੇਖਣ ਲਈ ਸਾਡੇ YouTube channel ਨੂੰ
subscribe ਕਰੋ ਤੇ ਘੰਟੀ ਦਾ ਬਟਨ ਆਲ ਤੇ ਕਰੋ।